ਤਾਂ ਲਓ ਜੀ, ਅੱਗੋਂ ਦਾਦਕੇ ਵੀ ਰਿਪਲਾਈ ਦਿੰਦੇ ਆ, ਤਾਂ ਕੀ ਕਹਿੰਦੇ ਆ? ਹੱਥ ਉੱਥੇ ਨਾਨਕੇ ਵੱਢੀ ਨਾ ਜਾਵੇ, ਹੱਥ ਉੱਥੇ ਨਾਨਕੇ ਵੱਢੀ ਨਾ ਜਾਵੇ, ਜੀਭ ਸਾਡੇ ਸੋਹਣੇ ਦੀ ਲੱਗੀ, ਉੱਥੇ ਨਾਨਕੇ ਵੱਢੀ ਨਾ ਜਾਵੇ, ਜੀਭ ਸਾਡੇ ਸੋਹਣੇ ਦੀ ਲੱਗੀ, ਉੱਥੇ ਨਾਨਕੇ, ਉੱਥੇ ਨਾਨਕੇ, ਨਾਨਕੇ ਵੱਢੀ ਨਾ ਜਾਵੇ, ਜੀਭ ਸਾਡੇ ਸੋਹਣੇ ਦੀ ਲੱਗੀ, ਉੱਥੇ ਨਾਨਕੇ ਵੱਢੀ ਨਾ ਜਾਵੇ, ਜੀਭ ਸਾਡੇ ਸੋਹਣੇ ਦੀ ਲੱਗੀ।
ਬੱਲੇ। ਉਹ ਜੇ ਭੂਆ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਬਈ? ਭਰਿਆ ਪਤੀਲਾ ਪੀ ਗਈ ਦਾਲ ਦਾ। ਉਹ ਭਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਰੇਲ ਬਣਾਈ ਨੀ ਗੱਡਾ ਜਵਾਕਾਂ ਦਾ। ਇਹ ਲੱਡੂ ਖਾਣ ਨੂੰ ਲਿਆਈ ਨੀ ਗੱਡਾ ਜਵਾਕਾਂ ਦਾ। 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 ਲੱਡੂ ਖਾਣ ਨੂੰ ਲਿਆਈ ਨੀ ਗੱਡਾ ਜਵਾਕਾਂ ਦਾ।